ਰਾਮ ਕੋਇ ਖੁਦਾ।
ਖਿਲਾਵੇ। ਕਈ ਵਾਰ ਆ ਜਾਂਦਾ ਨਾ ਸਾਡੇ ਮਨਾਂ ਦੇ ਵਿੱਚ ਵੀ, ਉਹਦੇ ਮਨ ਵਿੱਚ ਵੀ ਐਸਾ ਰਹਿੰਦਾ ਸੀ। ਹੁਣ ਜਿਹਨੂੰ ਖਿਲਾਉਣਾ ਉਹਨੇ ਕਹਿਣਾ, ਵਾਹ ਵੀ ਵਾਹ, ਤੁਹਾਡੇ ਵਰਗੇ ਮਹਾਤਮਾ ਕੌਣ ਆ, ਤੁਸੀਂ ਦਾਨੀ ਹੋ, ਕਿੰਨੀਆਂ ਸਿਫਤਾਂ ਕੀਤੀਆਂ। ਘਰ ਵਿੱਚ ਪੁੱਛਿਆ ਕਰੇ, ਬੀਵੀ ਨੂੰ ਪੁੱਛੇ, ਘਰਵਾਲੀ ਨੂੰ ਪੁੱਛੇ, ਧੀਆਂ ਨੂੰ ਪੁੱਛੇ, ਸਭ ਦੀ ਇੱਕੋ ਜਿਹਾ ਕਿ ਤੁਸੀਂ ਸਾਡੇ ਅੰਨਦਾਤਾ ਹੈ, ਸਾਡੇ ਤੁਸੀਂ ਪਰਮਾਤਮਾ ਹੋ, ਸਭ ਕੁਝ ਤੁਸੀਂ ਹੋ ਸਾਡੇ, ਤੁਸੀਂ ਸਾਡੇ ਰੱਬ ਹੋ। ਪਰ ਉਸ ਘਰ ਦੇ ਵਿੱਚੋਂ, ਉਸ ਦੁਨੀਆ ਦੇ ਵਿੱਚ, ਅਗਿਆਨਤਾ ਦੇ ਵਿੱਚ ਡੁੱਬੀ ਦੁਨੀਆ ਦੇ ਵਿੱਚੋਂ ਇੱਕ ਪ੍ਰਕਾਸ਼ ਦੀ ਲੋਅ, ਸਾਰਿਆਂ ਨਾਲੋਂ ਛੋਟੀ ਬੇਟੀ ਬੀਬੀ ਰਜਨੀ, ਉਹਦੇ ਮੁਖ ਤੋਂ ਇਹ ਆਵਾਜ਼ ਨਹੀਂ ਆਉਂਦੀ ਸੀ। ਜਦੋਂ ਪੁੱਛਿਆ ਕਰੇ, ਜਦੋਂ ਪਿਤਾ ਕਰੇ, ਧੀਏ ਤੂੰ ਦੱਸ ਕਿਹਦਾ ਖਾਨੀ ਆ, ਤੈਨੂੰ ਕੌਣ ਖਿਲਾਉਂਦਾ, ਤੇਰੀ ਪਾਲਣ ਪੋਸ਼ਣ ਕੌਣ ਕਰਦਾ? ਉਹਦੇ ਵਿੱਚ ਧਾਰਮਿਕ ਖਿਆਲ ਸੀ, ਧਾਰਮਿਕ ਗਿਆਨ ਸੀ, ਉਹਨੂੰ ਸੱਚ ਦੀ ਸਮਝ ਸੀ, ਸੋਝੀ ਸੀ। ਸੋਝੀ ਸੀ ਤੇ ਕਹਿੰਦੀ, ਪਿਤਾ ਜੀ ਮੈਂ ਉਹਦਾ ਦਿੱਤਾ ਖਾਨੀ ਆ ਜੋ ਸਾਰੇ ਜਗਤ ਨੂੰ ਦਿੰਦਾ। ਤੁਸੀਂ ਤਾਂ ਇਕੱਲੇ ਅਨਾਜ ਦੀ ਗੱਲ ਕਰਦੇ ਹੋ, ਉਹ ਤਾਂ ਹਵਾ ਦਿੰਦਾ, ਪਾਣੀ ਦਿੰਦਾ, ਰੋਸ਼ਨੀ ਦਿੰਦਾ, ਇਹ ਤਾਂ ਤੁਸੀਂ ਦੇ ਨਹੀਂ ਸਕਦੇ ਨਾ ਸਭ ਕੁਝ। ਵੀ ਤੁਸੀਂ ਕਿਸ ਕਿਸ ਨੂੰ ਹਵਾ ਦਾ ਲੰਗਰ ਲਾ ਦੋਗੇ, ਕਿਸ ਕਿਸ ਨੂੰ ਹਵਾ ਦੇ ਦੋਗੇ? ਉਹ ਵਾਹਿਗੁਰੂ ਸਾਹਿਬ ਨੂੰ ਦਿੰਦਾ, ਸਵਾਸ ਦਿੰਦਾ ਸਭ ਤੋਂ ਵੱਡੇ। ਇਹ ਤੁਸੀਂ ਕਿਸੇ ਨੂੰ ਸਵਾਸ ਦੇ ਸਕਦੇ ਹੋ? ਤੁਸੀਂ ਵੱਡੇ ਕਿਵੇਂ ਹੋਗੇ? ਵਾਹਿਗੁਰੂ ਤੇ ਸਰੀਰ ਦੇ ਵਿੱਚ ਉਸ ਆਤਮਾ ਨੂੰ ਜਿਉਣ ਦੇ ਸਵਾਸ ਦਿੱਤੇ ਆ, ਸਮਾਂ ਦਿੱਤੇ ਆ, ਤੁਸੀਂ ਦੇ ਸਕਦੇ ਹੋ? ਬੱਚੀ ਛੋਟੀ ਸੀ, ਪਹਿਲਾਂ ਤਾਂ ਪਿਤਾ ਨੇ ਕੋਈ ਮਨ ਦੇ ਉੱਤੇ ਬਾਹਲਾ ਮਾਈਂਡ ਨਾ ਕੀਤਾ, ਕੋਈ ਮਨ 'ਚ ਗੱਲ ਨਾ ਲੈਂਦੀ, ਚਲੋ ਛੋਟੀ ਹੈ, ਛੋਟੀ ਹੈ। ਉਧਰੋਂ ਬੀਬੀ ਰਜਨੀ ਦੀ ਉਮਰ ਵੱਡੀ ਹੋ ਰਹੀ ਹੈ, ਉਧਰੋਂ ਸੇਠ ਦਾ ਜੇ ਧਨ ਦੌਲਤ ਵਧ ਰਿਹਾ, ਨਾਲ ਹੀ ਹਉਮੈ ਹੰਕਾਰ ਦਾ ਪਾਰਾ ਵੀ ਵਧੀ ਜਾ ਰਿਹਾ ਦਿਨੋਂ ਦਿਨ। ਤੇ ਵੱਡੀ ਹੁੰਦੀ ਹੈ, ਸਵਾਲ ਉਹੀ ਹੈ, ਜਵਾਬ ਵੀ ਉਹੀ ਹੈ ਕਿ ਪਿਤਾ ਜੀ ਮੈਨੂੰ ਤਾਂ ਉਹ ਸਾਰਾ ਸੰਸਾਰ ਪਾਲਣ ਵਾਲਾ ਮਾਲਕ ਆ ਨਾ, ਜਿਵੇਂ ਤੁਹਾਨੂੰ ਦਿੰਦਾ ਉਹਨੇ ਮੈਨੂੰ ਵੀ ਦਿੱਤਾ ਹੋਇਆ। ਔਰ ਪਿਤਾ ਹੌਲੀ ਹੌਲੀ ਕਰਕੇ ਉਹਨੂੰ ਖਿਝਣ ਦੀ ਆਦਤ ਪੈ ਗਈ ਕਿ ਸਾਰਾ ਮੈਨੂੰ ਜੀ ਜੀ ਕਰਦੇ ਆ, ਇੱਕ ਇਹੀ ਹੈ।
ਕਿ ਉਹ ਧਰਮੀ ਬੰਦਾ ਕਦੇ ਕਿਸੇ ਦੀ ਜੀ ਹਜ਼ੂਰੀ ਨਹੀਂ ਕਰਦਾ। ਧਰਮੀਆਂ ਦੀ ਪਹਿਚਾਣ ਹੁੰਦੀ ਹੈ ਕਿ ਧਰਮੀ ਬੰਦਾ ਹੋਵੇ ਨਾ, ਉਹਦੇ ਮੁਖੋਂ ਕਦੇ ਨਾ ਕਿਸੇ ਦੀ ਸਿਫਤ ਨਹੀਂ ਸੁਣੋਗੇ। ਕੇਵਲ ਤੋਂ ਕੇਵਲ ਇੱਕ ਸਿਫਤ ਹੈ, ਉੱਥੋਂ ਹੀ ਸਮਾਂ ਨਹੀਂ ਮਿਲਦਾ, ਉਹ ਹੈ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਮਹਾਰਾਜ। ਜਦੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਚਰਨਾਂ ਦੇ ਨਾਲ ਜੁੜੇ ਹੋਵਾਂਗੇ, ਬੈਠੇ ਹੋਵਾਂਗੇ, ਤੇ ਜਿਹਨੂੰ ਨਸ਼ਾ ਹੋਊਗਾ ਨਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਚਰਨਾਂ ਦਾ, ਉਹ ਕਿਵੇਂ ਛੱਡ ਦੂਗਾ ਵੀ ਉਹ ਚਰਨ ਛੱਡ ਕੇ ਦੂਸਰੇ ਦੀਆਂ ਚਰਨਾਂ ਲੱਤਾਂ 'ਚ ਬਹਿ ਜਾਵੇ, ਜਾ ਕੇ ਹੋਰਾਂ ਦੀਆਂ ਸਿਫਤਾਂ ਕਰੀ ਜਾਵੇ, ਦੇਹੀਆਂ ਦੀਆਂ ਸਿਫਤਾਂ ਕਰੀ ਜਾਵੇ, ਸਾਧਾਂ ਮਹਾਤਮਾ ਦੀਆਂ, ਇਹਨਾਂ ਦੀਆਂ ਜੋ ਤੁਰੇ ਫਿਰਦੇ ਆ। ਹੁਣ ਹੋ ਜੇ ਕੋਈ ਹੋਵੇ ਤਾਂ ਸਿਫਤ ਕਰਨ ਦੇ ਲਾਇਕ ਕਰਾਂਗੇ ਵੀ, ਪਰ ਲੱਭੇ ਹੀ ਨਹੀਂ ਕੋਈ ਹਾਲੇ ਤੱਕ। ਪਰ ਤੁਸੀਂ ਤਾਂ ਕਰੀ ਜਾਂਦੇ ਹੋ, ਚਲੋ ਠੀਕ ਆ ਭਾਈ, ਗਿਆਨ ਅਗਿਆਨ ਦੀ ਵੀ ਇੱਕ ਸੀਮਾ ਹੁੰਦੀ ਆ ਕਿ ਗਿਆਨ ਨੇ ਇੱਕ ਸਮਝਾ ਦੇਣਾ, ਅਗਿਆਨ ਨੇ ਲੁਕੋ ਦੇਣਾ। ਹੁਣ ਰੱਬ ਦੇ ਪਿਆਰੇ ਆ, ਰੱਬ ਦੀ ਭਗਤੀ ਨਾਲ ਜੁੜੇ, ਰੱਬ ਦੀ ਉਸਤਤ ਤੋਂ ਬਗੈਰ ਉਹਨਾਂ ਕੋਲ ਕੋਈ ਦੂਸਰੇ ਦੀ ਉਸਤਤ ਕਰਨ ਦੀ ਨਾ ਕੋਈ ਜ਼ਬਾਨ ਆ, ਨਾ ਕੋਈ ਸਮਾਂ, ਉਹ ਕਦੇ ਨਹੀਂ ਕਰਦੇ। ਜਿਹਦੇ ਕੋਲ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਚਰਨਾਂ ਵਾਲਾ ਰਸ ਹੁੰਦਾ ਨਾ, ਨਾਮ ਵਾਲਾ ਰਸ ਹੁੰਦਾ, ਉਹ ਫਿਰ ਦੂਸਰਾ ਰਸ ਕਿੱਥੋਂ ਪ੍ਰਾਪਤ ਲੈ, ਉਹ ਦੂਸਰਾ ਰਸ ਕਿਉਂ ਲੱਭੇਗਾ, ਢੂੰਡੇਗਾ? ਇੱਕੋ ਰਸ ਹੈ, ਉਹ ਹੈ ਪਰਮਾਤਮਾ ਦਾ। ਹੁਣ ਬੀਬੀ ਰਜਨੀ ਹੈ, ਉਮਰ ਵੱਡੀ ਹੁੰਦੀ ਜਾ ਰਹੀ ਹੈ, ਪਿਤਾ ਅਮੀਰ ਹੋਈ ਜਾਂਦਾ, ਉਹਦਾ ਹਉਮੈ ਹੰਕਾਰ ਵਾਲਾ ਪੱਖ ਉੱਪਰ ਹੋਈ ਜਾਂਦਾ ਵਾ। ਫੇਰ ਪੁੱਛੀ ਹੈ, ਇੱਕ ਦਿਨ ਖਿਝ ਹੀ ਗਿਆ ਪੂਰੇ ਵੀ ਸਰਾਂ ਹੀ ਸਾਰੀ ਸੀਮਾ ਪਾਰ ਕਰਤੀ। ਕਹਿੰਦੇ ਠੀਕ ਹੈ, ਬਾਕੀ ਸਭ ਧੀਆਂ ਚੰਗੇ ਘਰੇ ਵਿਆਹੀਆਂ, ਪਰ ਇੱਕ ਜਿਹਦੇ ਤੇ ਜ਼ਿਆਦਾ ਖਿਝਦਾ ਸੀ ਕਿ ਮੇਰਾ ਨਾਂ ਨਹੀਂ ਲੈਂਦੀ, ਖਿਲਾਉਣਾ ਮੈਂ ਆ, ਖਰਚੇ ਮੈਂ ਕਰਦਾ। ਬਥੇਰਾ ਕਿਹਾ, ਭੈਣਾਂ ਨੇ ਕਿਹਾ, ਮਾਂ ਨੇ ਕਿਹਾ, ਧੀਏ ਕਹਿ ਦੇ, ਤੇਰਾ ਕੀ ਜਾਂਦਾ। ਪਰ ਸੱਚੇ ਧਰਮੀ ਕਿਤੇ ਨਹੀਂ ਝੁਕਦੇ, ਕਿਤੇ ਨਹੀਂ ਮੰਨਦੇ। ਜੋ ਸੱਚ ਹੈ ਸੱਚ ਹੈ। ਧਰਮੀ ਹਮੇਸ਼ਾ ਸਭ ਕੁਝ ਵਾਰ ਦੇਣਗੇ, ਪਰ ਸੱਚ ਤੋਂ ਪਿੱਛੇ ਨਹੀਂ ਹਟਦੇ। ਇਹ ਧਰਮੀਆਂ ਦੀ ਪਹਿਚਾਣ ਆ। ਤਾਂ ਹੀ ਤਾਂ ਬੰਦ-ਬੰਦ ਕਟਵਾਏ ਗਏ ਕਿ ਕਿੰਨੀਆਂ ਤਕਲੀਫਾਂ, ਦੁੱਖ ਤਕਲੀਫਾਂ ਝੱਲੀਆਂ, ਸ਼ਹਾਦਤਾਂ ਝੱਲੀਆਂ। ਇਹ ਗੁਰੂ ਪਾਤਸ਼ਾਹ ਦੇ ਚਰਨਾਂ ਦਾ ਰਸ ਹੀ ਸੀ, ਇਹ ਜਨੂਨ ਸੀ, ਪ੍ਰੇਮ ਸੀ। ਨਾ ਬਈ, ਇਹ ਨਹੀਂ ਛੱਡ ਸਕਦੇ। ਇਹ ਕੀ ਹੈ ਜਾਨ, ਤਨ ਗੰਦਗੀ ਦੀ ਕੋਠੜੀ, ਹਰ ਹੀਰਿਆਂ ਦੀ ਖਾਣ। ਜੇ ਸਿਰ ਦਿੱਤਿਆਂ ਹਰ ਮਿਲੇ, ਤਾਂ ਵੀ ਸਸਤਾ ਜਾਣ।
ਜੇ ਕਿਤੇ ਸਭ ਕੁਝ ਵਾਰ ਕੇ ਵੀ ਨਾ ਜੇ ਪਰਮਾਤਮਾ ਮਿਲਦਾ ਹੋਵੇ ਤਾਂ ਸਸਤਾ ਜਿਹਾ ਸੌਦਾ, ਬਹੁਤ ਹੀ ਸਸਤਾ। ਹੁਣ ਬੀਬੀ ਰਜਨੀ, ਉਹਦੇ ਉੱਤੇ ਭਾਈ ਵਾਹਿਗੁਰੂ ਦੀ ਇੱਕ ਅਪਾਰ ਕਿਰਪਾ ਸੀ, ਉਹ ਕਿੱਥੋਂ ਬਦਲਣ ਵਾਲੀ ਸੀ। ਕਰ ਕਰਾ ਕੇ ਹਾਰ ਕੇ ਬਾਈ ਕਹਿੰਦਾ ਠੀਕ ਆ, ਮੈਂ ਵੀ ਦੇਖਦਾ ਤੇਰਾ ਰੱਬ ਤੈਨੂੰ ਕਿਵੇਂ ਰੱਖਦਾ, ਵੀ ਤੈਨੂੰ ਕਿਵੇਂ ਖਿਲਾਉਂਦਾ, ਕਿਵੇਂ ਪਿਲਾਉਂਦਾ। ਕੋਹੜੀ ਪਿੰਗਲਾ ਲੱਭਿਆ, ਕਹਿੰਦੇ ਲੈ ਦੇਖਦੇ ਆਂ ਵੀ ਹੁਣ ਦੱਸੋ ਇਹ ਤੈਨੂੰ ਪਿੰਗਲਾ ਤੈਨੂੰ ਕਿਵੇਂ ਕਮਾ ਕੇ ਖਿਲਾਊਗਾ, ਇਹ ਕੋਹੜੀ ਤੈਨੂੰ ਕਿਵੇਂ ਖਿਲਾਊਗਾ। ਕਹਿੰਦੇ ਸਤ ਬਚਨ ਜੀ, ਜੇ ਵਾਹਿਗੁਰੂ ਨੂੰ ਮਨਜ਼ੂਰ ਹੋਇਆ ਤੇ ਇਹੀ ਖਿਲਾਊਗਾ ਜੀ। ਹੁਣ ਪਿੰਗਲੇ ਪਤੀ ਨੂੰ ਸਿਰ ਤੇ ਚੱਕੀ ਟੋਕਰੀ, ਸਾਰਾ ਸ਼ਹਿਰ ਦੇਖਦੇ ਆ, ਐਡੇ ਵੱਡੇ ਵੀ ਸੇਠ ਦੀ ਲੜਕੀ ਵੀ ਆਹ ਕੀ ਭਾਣਾ ਵਰਤ ਗਿਆ। ਇੱਥੇ ਇੱਕ ਧਰਮ ਸੀ ਇੱਕ ਪਾਸੇ, ਦੂਸਰੇ ਪਾਸੇ ਹੰਕਾਰੀ ਪੁਰਸ਼ ਜਿਹੜਾ ਕਹਿੰਦਾ ਮੇਰੇ ਤੋਂ ਬਗੈਰ ਕੁਝ ਹੋ ਨਹੀਂ ਸਕਦਾ, ਤੇ ਦੂਸਰੇ ਪਾਸੇ ਧਰਮੀ ਦੀ ਪਰਮਾਤਮਾ ਪ੍ਰਤੀ, ਰੱਬ ਪ੍ਰਤੀ ਸੱਚੀ ਨਿਸ਼ਚਾ, ਸੱਚਾ ਪ੍ਰੇਮ, ਅਟਲ ਵਿਸ਼ਵਾਸ। ਹੁਣ ਉਹ ਬੀਬੀ ਆਪਣੇ ਪਤੀ ਨੂੰ ਸਿਰ ਤੇ ਚੁੱਕ ਕੇ, ਕਿ ਕਹਾਣੀ ਤਾਂ ਸਭ ਨੇ ਸੁਣੀ ਹੁੰਦੀ ਹੈ, ਪਰ ਅਮਲ ਦੇ ਵਿੱਚ ਵਿਰਲਿਆਂ ਨੇ ਲਿਆਂਦੀ ਹੁੰਦੀ ਹੈ ਕਿ ਅਮਲ ਦੇ ਵਿੱਚ ਲਿਆਉਣਾ ਨਾ ਕਿਸੇ ਵੀ ਇਤਿਹਾਸ ਨੂੰ। ਸੁਣ ਤਾਂ ਭਾਈ ਜਿੰਨਾ ਕੁ ਸੁਣਿਆ ਉਸ ਤੋਂ ਵੱਧ ਤੁਹਾਨੂੰ ਕਿਤੇ ਯਾਦ ਹੈ, ਉਦੋਂ ਡੂੰਘਾਈ ਤੱਕ ਯਾਦ ਹੈ, ਗਹਿਰਾਈ ਤੱਕ ਯਾਦ ਹੈ ਕਿ ਇੱਕ ਦੋ ਜੇ ਤੁਹਾਨੂੰ ਗੱਲਾਂ ਦੱਸਿਆ, ਤੁਹਾਨੂੰ ਹਜ਼ਾਰਾਂ ਗੱਲਾਂ ਯਾਦ ਨੇ ਇਤਿਹਾਸ ਦੀਆਂ, ਵੱਧ ਜਾਣਦੇ ਆ। ਪਰ ਗੱਲ ਆ ਜਾਂਦੀ ਹੈ ਬਈ ਯਾਦ ਤਾਂ ਹੈ, ਮੰਨਿਆ ਵੀ ਇਹ ਚੋਂ। ਬੀਬੀ ਰਜਨੀ ਦਾ ਇਤਿਹਾਸ ਕੋਈ ਨਵਾਂ ਨਹੀਂ, ਜਾਂ ਕਿ ਨਵਾਂ ਨਹੀਂ ਦਾਸ ਸੁਣਾ ਰਹੇ ਆ, ਸੁਣਦੇ ਆ ਰਹੇ ਆ। ਅਕਸਰ ਹੀ ਜਦੋਂ ਜਾਂਦੇ ਆ ਦਰਬਾਰ ਸਾਹਿਬ ਮੱਥਾ ਟੇਕਣ ਜਾਂਦੇ ਆ, ਨਮਸਕਾਰ ਕਰਨ ਜਾਂਦੇ ਆ ਗੁਰੂ ਰਾਮਦਾਸ ਪਾਤਸ਼ਾਹ ਦੀ ਨਗਰੀ, ਇਸ ਬੇਰੀ ਦਾ ਜ਼ਿਕਰ ਜ਼ਰੂਰ ਹੁੰਦਾ, ਦੁੱਖ ਭੰਜਨੀ ਬੇਰੀ ਦਾ। ਇਹ ਹੋ ਹੀ ਨਹੀਂ ਸਕਦਾ ਕਿ ਸਿੱਖ ਜਾਵੇ ਤੇ ਉੱਥੇ ਇਸ਼ਨਾਨ ਨਾ ਕਰੇ। ਉੱਥੇ ਜਾਂਦੇ ਆ, ਉੱਥੇ ਦਾ ਇਤਿਹਾਸ ਜਦੋਂ ਦੇਖਦੇ ਆ, ਪੜ੍ਹਦੇ ਆ, ਕਹਿੰਦੇ ਉਹ ਬੀਬੀ ਆਪਣੇ ਪਤੀ ਨੂੰ ਚੱਕੇ, ਉਹ ਜਿਸ ਤਰ੍ਹਾਂ ਦਾ ਭਾਈ ਰੁਜ਼ਗਾਰ ਕਿਰਤ ਹੁੰਦੀ ਸੀ ਵੀ ਘਰਾਂ 'ਚ ਕੰਮ ਕਰਨਾ ਜਾਂ ਕਿਤੇ ਹੋਰ ਕਰਨਾ, ਆਪਣੇ ਪਤੀ ਨੂੰ ਕਿਤੇ ਚੰਗੀ ਜਿਹੀ ਛਾਂ ਦੇਖ ਕੇ ਉੱਥੇ ਰੱਖ ਜਾਣਾ ਤੇ ਆ ਕੇ ਉਹਨੂੰ ਕੰਮ ਕਾਰ ਕਰਕੇ ਆ ਕੇ ਫੇਰ ਦੇਖਣਾ। ਸਮਾਂ ਬੀਤਦਾ ਜਾ ਰਿਹਾ, ਬੀਤਦਾ ਜਾ ਰਿਹਾ।
ਹੁਣ ਧਰਮੀ ਦਾ ਵੀ ਇਮਤਿਹਾਨ ਸੀ ਕਿ ਇਮਤਿਹਾਨ ਧਰਮੀਆਂ ਉੱਤੇ ਹੀ ਪੈਂਦੇ ਆ ਬਈ, ਅਧਰਮੀਆਂ ਉੱਤੇ ਨਹੀਂ। ਕਿ ਜਦੋਂ ਵਾਹਿਗੁਰੂ ਨੇ ਆਪਣੇ ਘਰ ਬਾਲਣਾ ਮੈਂ, ਆਪਾਂ ਕੋਈ ਸਮਾਨ ਲੈਣਾ ਹੋਵੇ ਘਰ ਵਾਸਤੇ ਕਿੰਨੀ ਵਾਰ ਪਰਖਦੇ ਹਾਂ, ਤੇ ਘਰ ਵਿੱਚ ਆਪਾਂ ਕੋਈ ਚੀਜ਼ ਲਿਆਉਣ ਤੋਂ ਪਹਿਲਾਂ ਪਰਖੀ ਦੀ ਹੈ ਨਾ। ਇੱਥੇ ਤਾਂ ਪਾਤਸ਼ਾਹ ਦੇ ਘਰ ਵਿੱਚ ਜਾਣਾ, ਤੂੰ ਮਾਲਕ ਬਣਨਾ ਸ੍ਰਿਸ਼ਟੀ ਦਾ। ਕਦੇ ਸੋਚਿਆ ਕਿ ਇੱਕ ਆਤਮਾ ਸ੍ਰਿਸ਼ਟੀ ਦੀ ਮਾਲਕ ਬਣ ਸਕਦੀ ਹੈ? ਇਹਦੇ ਹੁਕਮ ਤੋਂ ਬਗੈਰ ਇਹ ਕੋਈ ਮੰਜ਼ਿਲ ਸੌਖੀ ਨਹੀਂ ਧਰਮੀਆਂ ਵਾਲੀ। ਕਿ ਜੋ ਅੱਜ ਮਨੁੱਖ ਬੈਠਾ ਨਾ, ਜੋ ਅਸੀਂ ਮਨੁੱਖ ਦੇਖ ਰਹੇ ਹਾਂ ਅੱਜ ਸੰਸਾਰ 'ਚ, ਭਾਵੇਂ ਇਹਦੀ ਕਦਰ ਨਹੀਂ, ਕੀਮਤ ਨਹੀਂ ਹੈ, ਧੱਕੇ ਪੈ ਰਹੇ ਆ, ਠੋਕਰਾਂ ਪੈ ਰਹੀਆਂ, ਕਿ ਇਹਦਾ ਭਾਈ ਇੱਜ਼ਤ ਮਾਣ ਸਤਿਕਾਰ ਨਹੀਂ ਹੈ। ਖਾਲਸੇ ਦੀ ਗੱਲ ਵੀ, ਸਿੱਖ ਦੀ ਗੱਲ ਵੀ ਇਹ ਨਾਲ ਹੀ ਹੈ ਭਾਈ। ਇਹ ਵੀ ਇਹ ਵਾਹਿਗੁਰੂ ਦਾ ਹਾਲੇ ਤੱਕ ਹੋਇਆ ਨਹੀਂ ਹੈ। ਜਿੱਦਣ ਇਹ ਵਾਹਿਗੁਰੂ ਦਾ ਹੋ ਗਿਆ ਨਾ, ਇਹਨੇ ਖੁਦ ਵਾਹਿਗੁਰੂ ਬਣ ਜਾਣਾ। ਤੇ ਵਾਹਿਗੁਰੂ ਤੋਂ ਬਗੈਰ ਤਾਂ ਕੋਈ ਪੱਤਾ ਨਹੀਂ ਹਿਲਦਾ ਭਾਈ। ਕਿ ਵਾਹਿਗੁਰੂ ਦੇ ਹੁਕਮ ਤੋਂ ਬਗੈਰ ਕਿ ਕੋਈ ਆਤਮਾ ਆਪਣਾ ਸਵਾਸ ਨਹੀਂ ਪੂਰਾ ਕਰ ਸਕਦੀ। ਕਿ ਧਰਮੀ ਬਣਨਾ, ਸੱਚਖੰਡ ਵਾਸੀ ਬਣਨਾ, ਇਹਦਾ ਭਾਵ ਤਾਂ ਇੱਕੋ ਹੀ ਹੈ ਭਾਈ ਕਿ ਉਸ ਪਰਮਾਤਮਾ ਵਰਗੇ ਬਣ ਜਾਣਾ, ਉਹਦਾ ਹੀ ਰੂਪ ਬਣ ਜਾਣਾ। ਬਾਣੀ ਦੱਸਦੀ ਹੈ, ਗੁਰਬਾਣੀ ਕਹਿ ਰਹੀ ਹੈ, ਹਰ ਕਾ ਸੇਵਕ ਹਰਿ ਹੀ ਜੀਅ, ਕਿ ਹਰੀ ਦਾ ਸੇਵਾ ਕਰਨ ਵਾਲਾ, ਹਰੀ ਨੂੰ ਧਿਆਉਣ ਵਾਲਾ ਹਰੀ ਦਾ ਹੀ ਰੂਪ ਹੁੰਦਾ। ਐਡੀ ਵੱਡੀ ਅਵਸਥਾ ਦਾ ਤੂੰ ਮਾਲਕ ਬਣਨਾ ਵਾ, ਕੋਈ ਮਾਮੂਲੀ ਜਿਹੀ ਗੱਲ ਨਹੀਂ ਹੈ ਕਿ ਇੰਨੇ ਵਾਹਿਗੁਰੂ ਤੇਰੇ ਤੇ ਇਮਤਿਹਾਨ ਪਰਖਾਂ ਲਾਉਂਦਾ ਵਾ। ਤਾਂ ਹੀ ਤਾਂ ਰੱਬ ਦੇ ਪਿਆਰੇ ਕਹਿੰਦੇ ਆ, ਭਾਵੇਂ ਬੰਦ ਬੰਦ ਕੱਟਿਆ ਜਾਵੇ, ਮੇਰੇ ਸਾਈਆਂ ਤੂੰ ਮਿਲ ਤਾਂ ਸਹੀ, ਕੋਈ ਪਰਵਾਹ ਨਹੀਂ ਹੈ। ਉਹ ਤਾਂ ਖੜ ਜਾਂਦੇ ਆ ਵੀ ਇੱਕ ਵਾਰ ਜੇ ਮੈਂ ਸਭ ਕੁਝ ਆਪਦਾ ਗਵਾ ਕੇ ਮਾਣ ਉਹ ਪਾ ਲਵਾਂ ਕਿ ਸਾਰੀ ਸ੍ਰਿਸ਼ਟੀ ਮੇਰੇ ਅਧੀਨ ਹੁਕਮ ਚ ਆ ਜਾਣੀ ਹੈ। ਹੁਣ ਸਾਰੀ ਸ੍ਰਿਸ਼ਟੀ ਪ੍ਰਮਾਤਮਾ ਦੇ ਅਧੀਨ ਹੈ।
ਤੇ ਜੋ ਉਹਦੀ ਬੰਦਗੀ ਕਰਦਾ, ਆਰਾਧਨਾ ਕਰਦਾ, ਉਹਦੇ ਵਿੱਚ ਸਮਾ ਗਿਆ ਨਾ, ਉਹਦਾ ਹੋ ਗਿਆ, ਫਿਰ ਉਹ ਵੀ ਇੱਕ ਰੱਬ ਬਣ ਗਿਆ ਬਈ, ਉਹ ਵੀ ਇੱਕ ਸੰਪੂਰਨ ਪ੍ਰਮਾਤਮਾ ਹੋ ਗਿਆ। ਤੇ ਫਿਰ ਸਭ ਕੁਝ ਉਹਦੇ ਹੁਕਮ 'ਚ ਆ, ਉਹਦੇ ਭਾਣੇ ਵਿੱਚ ਹੈ। ਨਾ ਕੋਈ ਦੁੱਖ, ਨਾ ਕੋਈ ਤਕਲੀਫ, ਨਾ ਕੋਈ ਜਨਮ, ਨਾ ਕੋਈ ਮੌਤ, ਨਾ ਕੋਈ ਸਮੇਂ ਦੀ ਪਾਬੰਦੀ, ਕੁਛ ਵੀ ਨਹੀਂ ਹੈ। ਐਡੀ ਵੱਡੀ ਮੰਜ਼ਿਲ ਹੈ ਕਦੀ ਐਵੇਂ ਥੋੜੀ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਹੋਰ ਜਿੰਨੇ ਵੀ ਸੰਸਾਰ ਦੇ ਵਿੱਚ ਰੱਬ ਦੇ ਪਿਆਰੇ ਆਏ ਆ, ਅਵਤਾਰ ਜਨ ਆਏ ਆ, ਉਹਨਾਂ ਨੇ ਕਿਉਂ ਪ੍ਰਮਾਤਮਾ ਦੀ ਬੰਦਗੀ ਦੀ ਗੱਲ ਕੀਤੀ ਹੈ ਕਿ ਮਾਣ ਬਹੁਤ ਵੱਡਾ ਵੇ, ਇਦੋਂ ਉੱਚਾ ਮਾਣ ਕੋਈ ਨਹੀਂ ਹੈ ਕਿ ਤੁਹਾਡੇ ਅਧੀਨ ਸਭ ਕੁਝ ਹੋ ਜਾਏਗਾ, ਬਸ ਹੋ ਜਾ ਉਹਦਾ। ਹੁਣ ਇਮਤਿਹਾਨ ਤਾਂ ਵੀ ਪੈਣੇ ਹੀ ਪੈਣੇ ਹੁੰਦੇ ਆ। ਆਪਾਂ ਤਾਂ ਮਾੜੀ ਜਿਹੀ ਗੱਲ ਆਈ ਕਿ ਮਨੁੱਖ ਸੋਚਦਾ ਕਿ ਮੈਂ ਸ਼ਾਇਦ, ਭਾਵੇਂ ਉਹ ਤਾਂ ਸਿਰਫ ਸਾਨੂੰ ਇੱਕ ਸਮਝਾਉਣ ਤਰੀਕਾ ਹੁੰਦਾ, ਮਤਲਬ ਹੁੰਦਾ ਵਾ ਵੀ ਸਮਝ ਲੈ ਬਈ, ਗੁਰਦੁਆਰੇ ਜਾਣਾ ਸ਼ੁਰੂ ਕੀਤਾ, ਪਾਠ ਕਰਨਾ ਸ਼ੁਰੂ ਕੀਤਾ, ਜਾਂ ਕਿਤੇ ਕਿਤੇ ਵਾਹਿਗੁਰੂ ਦੀ ਕਿਰਪਾ ਹੋਈ ਖੰਡੇ ਬਾਟੇ ਦੀ ਪਹੁਲ ਵੀ ਲੈ ਲਈ, ਔਰ ਇਹ ਕਰਨ ਤੋਂ ਬਾਅਦ ਤੇਰੇ ਤੇ ਕੋਈ ਬਿਪਤਾ ਆ ਗਈ ਨਾ, ਤਕਲੀਫ ਆ ਗਈ, ਭਾਵ ਦੁੱਖ ਹੋਣੇ ਸ਼ੁਰੂ ਹੋ ਗਏ। ਗਿਆਨੀ ਬੰਦਾ ਖੁਸ਼ ਹੁੰਦਾ ਕਿ ਰੱਬ ਮੇਰੀ ਸੁਣਦਾ ਬਈ, ਉਹ ਹੁਣ ਮੇਰੇ ਇਮਤਿਹਾਨ 'ਚ ਲੈਣ ਲੱਗ ਗਿਆ। ਇਹਦਾ ਮਤਲਬ ਉਹਨੂੰ ਮੇਰੀ ਖਿਆਲ ਆ, ਉਹਨੂੰ ਮੇਰਾ ਖਿਆਲ ਆ, ਮੇਰੇ ਤੇ ਨਿਗਾਹ ਉਹਦੀ, ਮੇਰੇ ਤੇ ਦ੍ਰਿਸ਼ਟੀ ਹੈ, ਮੇਰੇ ਬਾਰੇ ਸੋਚਦਾ ਵਾਹਿਗੁਰੂ। ਇਹ ਜਦੋਂ ਦੁੱਖ ਹੁੰਦੇ ਆ ਨਾ, ਉਹਦੇ ਇਹ ਸੋਚਿਆ ਕਿ ਰੱਬ ਮੇਰੇ ਬਾਰੇ ਸੋਚਦਾ, ਕਿ ਵਾਹਿਗੁਰੂ ਮੇਰੇ ਬਾਰੇ ਖਿਆਲ ਆ ਉਹਨੂੰ ਭਾਈ, ਉਹਨੂੰ ਉਹਦੀ ਨਿਗਾਹ 'ਚ ਧਿਆਨ 'ਚ ਮੈਂ ਹੈਗਾ ਵਾਂ, ਤਾਂ ਇਹ ਤਾਂ ਮੈਨੂੰ ਦੁੱਖ ਦੇ ਰਿਹਾ ਨਾ। ਇਹਦਾ ਮਤਲਬ ਮੇਰੇ ਉਹ ਇਮਤਿਹਾਨ ਲੈ ਰਿਹਾ, ਟੈਸਟ ਲੈ ਰਿਹਾ ਵਾ। ਇਹਦਾ ਮਤਲਬ ਇਸ ਤੋਂ ਬਾਅਦ ਹੁਣ ਮੈਂ ਇਸ ਟੈਸਟ ਵਿੱਚੋਂ ਫੇਲ ਨਹੀਂ ਹੋਣਾ, ਅੱਗੇ ਮੰਜ਼ਿਲ ਤਾਂ ਵਾਲੀ ਮਿਲਣੀ ਹੈ। ਕਲਾਸ ਵਿੱਚ ਬੱਚਾ ਬੈਠਾ ਨਾ, ਉਹਦਾ ਇਮਤਿਹਾਨ ਹੁੰਦਾ। ਹੁਣ ਇਮਤਿਹਾਨ ਦੇ ਵੱਲ ਜ਼ੋਰ ਹੁੰਦਾ ਕਿ ਹੁਣ ਮੈਂ ਅਗਲੀ ਕਲਾਸ 'ਚ ਚਲਾ ਜਾਣਾ, ਉਹਨੂੰ ਚਾਅ ਹੁੰਦਾ ਵਾ। ਪਹਿਲੀ ਤੋਂ ਦੂਜੀ, ਦੂਜੀ ਤੋਂ ਤੀਜੀ, ਕਰਦਿਆਂ ਕਰਦਿਆਂ ਸਕੂਲ ਤੋਂ ਕਾਲਜ, ਕਾਲਜ ਯੂਨੀਵਰਸਿਟੀ, ਗਾਂਹ ਦੀ ਗਾਂਹ ਹੀ ਜਾਂਦਾ ਨਾ, ਇਮਤਿਹਾਨ ਪਾਸ ਹੋਈ ਜਾਊ ਤੇ ਗਾਂਹ ਦੀ ਗਾਂਹ ਜਾਈ ਜਾਊ। ਤੇ ਜਿਨ੍ਹਾਂ ਨੂੰ ਚਾਅ ਹੁੰਦਾ ਭਾਈ ਗਾਂਹ ਜਾਣ ਦਾ, ਉਹ ਫਿਰ ਪਰਵਾਹ ਨਹੀਂ ਕਰਦੇ, ਇਮਤਿਹਾਨ ਤਾਂ ਵੀ ਆਉਣੇ ਹੀ ਆਉਣੇ ਹੈ।
ਪਰ ਆਪਾਂ ਹੀ ਕਰਦੇ ਹਾਂ, ਥੋੜ੍ਹਾ ਜਿਹਾ ਕੋਈ ਦੁੱਖ ਤਕਲੀਫ ਹੁੰਦਾ ਹੀ ਨਹੀਂ, ਬੜੇ ਚਾਅ ਨਾਲ ਗੁਰਦੁਆਰਾ ਸਾਹਿਬ ਤੋਂ ਗੁਟਕਾ ਲਿਆਂਦਾ ਸੀ ਗ੍ਰੰਥੀ ਸਾਹਿਬ ਤੋਂ, ਬਸ ਚਾਰ ਕੁ ਦਿਨ ਸੁਖਮਨੀ ਯਾਦ ਆਈ, ਕੋਈ ਗੱਲਬਾਤ ਹੋ ਗਈ, ਸਿਰ ਦੁਖਣ ਲੱਗ ਗਿਆ, ਨੀਂਦ ਆਉਣ ਲੱਗ ਗਈ, ਹੋਰ ਜਦੀ ਇਕੱਠਾ ਕਰਕੇ ਰੱਖ ਦੇਣਾ। ਪੰਜਵੇਂ ਦਿਨ ਮੋੜਨਾ ਆਂਦੇ, ਲਓ ਬਾਬਾ ਜੀ ਸਾਡੀ ਗੱਲ ਨਹੀਂ ਬਣੀ। ਕੀ ਬਣਾਉਣੀ ਸੀ ਕਿ ਸਾਡੀ ਗੱਲ ਨਹੀਂ ਬਣੀ, ਤੂੰ ਗੱਲ ਬਣਾਉਣੀ ਕੀ ਸੀ ਭਾਈ? ਗੱਲ ਤਾਂ ਭਾਈ ਸਾਰੀ ਉਮਰ ਬੀਤ ਜਾਂਦੀ ਹੈ ਉਸ ਮਾਲਕ ਦੇ ਨਾਲ ਬਣਾਉਣ ਦੇ ਲਈ, ਕਿਉਂਕਿ ਉਹ ਸੱਚੀ ਪ੍ਰੀਤ ਹੈ। ਆ ਜਿਹੜੀ ਸੰਸਾਰ ਵਾਲੀ ਪ੍ਰੀਤ ਹੈ ਤਾਂ ਝੂਠੀ ਹੈ। ਹੁਣ ਇਮਤਿਹਾਨ ਆਉਣਗੇ ਤੇ ਇਨਸਾਨ ਕਦੇ ਕਿਰਪਾਨ ਲਾਹ ਦਿੱਤੀ, ਕਦੇ ਪਾ ਲਈ, ਕਦੇ ਗੁਰਦੁਆਰੇ ਚਲਿਆ ਗਿਆ, ਨਹੀਂ ਗਿਆ, ਮੈਂ ਤਾਂ ਬਾਬੇ ਕੋਲ ਜਾਂਦਾ ਸੀ, ਫਿਰ ਤਾਂ ਆਹ ਕੁਛ ਹੋਣ ਲੱਗ ਗਿਆ, ਗੁਟਕੇ ਸਾਹਿਬ ਰੱਖ ਤੇ ਚੱਕ ਲਏ। ਇਹ ਕੱਚਿਆਂ ਦੀ ਗੱਲ ਹੁੰਦੀ ਹੈ। ਕੱਚਿਆਂ ਨੂੰ ਤੋੜਨ ਵਾਲੀ ਤਾਂ ਗੱਲ ਪਾਤਸ਼ਾਹ ਨੇ ਤੈਨੂੰ ਵੀ ਕਹੀ ਹੈ ਕਿ ਮਨੁੱਖ ਨੂੰ ਵੀ ਕਿਹਾ, ਨਾਨਕ ਕੱਚੜਿਆਂ ਸੋ ਤੋੜ, ਢੂੰਡ ਸੱਜਣ ਸੰਤ ਪੱਕਿਆਂ। ਮਨੁੱਖ ਨੂੰ ਵੀ ਕਿਹਾ ਕਿ ਕਿਸੇ ਪੱਕੇ ਦੇ ਲੜ ਲੱਗੀਂ ਜਿਹੜਾ ਤੇਰਾ ਪਾਰ ਉਤਾਰਾ ਕਰ ਸਕੇ। ਕੱਚੇ ਡੁਬੋ ਦਿੰਦੇ ਆ ਕਿ ਕੱਚੇ ਨਾਲ ਭਾਈ ਡੁੱਬ ਜਾਏਗਾ, ਪੱਕੇ ਦੇ ਲੜ ਲੱਗੀਂ ਜਿਹੜਾ ਤੁਹਾਨੂੰ ਰਾਏ ਦਿੰਦਾ ਵਾ, ਜਿਹੜਾ ਤੁਹਾਨੂੰ ਸਲਾਹ ਦਿੰਦਾ ਕਿ ਪੱਕੇ ਦੇ ਲੜ ਲੱਗੀਂ, ਉਹ ਆਪਣੇ ਘਰ ਕਿਸੇ ਕੱਚੇ ਦੀ ਪ੍ਰਵੇਸ਼ ਐਂਟਰੀ ਨਹੀਂ ਆਗਿਆ ਦੇਵੇਗਾ। ਉਹਨੂੰ ਵੀ ਪੱਕੇ ਹੀ ਚਾਹੀਦੇ ਆ, ਉਹਨੇ ਵੀ ਪਰਖ ਪਰਖ ਕੇ ਲੈਣੇ ਆ। ਧਰਮੀ ਤੇ ਜਦੋਂ ਇਮਤਿਹਾਨ ਪੈਂਦੇ ਆ ਨਾ, ਜਦੋਂ ਸੰਕਟ ਆਉਣੇ ਸ਼ੁਰੂ ਹੋ ਗਏ, ਖੁਸ਼ ਹੋਇਆ ਕਰੋ ਵੀ ਰੱਬ ਹੁਣ ਮੇਰੇ ਵੱਲ ਖਿਆਲ ਕਰਨ ਲੱਗ ਗਿਆ, ਜਿਹੜੇ ਇਮਤਿਹਾਨ ਜੇ ਲੈਂਦਾ ਇਹਦਾ ਮਤਲਬ ਹੁਣ ਆਪਾਂ ਚ ਫੇਲ ਨਹੀਂ ਹੋਣਾ, ਇਹਨੂੰ ਪਾਸ ਕਰਨਾ ਵੱਧ ਤੋਂ ਵੱਧ ਕੋਸ਼ਿਸ਼ ਕਰਕੇ, ਤਾਂ ਕਿ ਮੈਨੂੰ ਅਗਾਂਹ ਦਾ ਘਰ ਮਿਲ ਜਾਵੇ, ਘਰ ਦੀ ਮੰਜ਼ਿਲ ਮਿਲ ਜਾਵੇ, ਉੱਚੀ ਪਦਵੀ ਮਿਲ ਜਾਵੇ। ਹੁਣ ਬੀਬੀ ਰਜਨੀ ਦੇ ਉੱਤੇ ਵੀ ਭਾਈ ਇਸ ਤਰ੍ਹਾਂ ਦੀ ਵੀ ਉਹਦਾ ਨਿਸ਼ਚਾ ਵੀ ਪਰਖਣਾ ਸੀ ਕਿ ਬਾਕੀ ਕਿੰਨੀ ਕੁ ਪਰਮਾਤਮਾ ਤੇ ਵਿਸ਼ਵਾਸ ਭਰੋਸਾ ਰੱਖਣ ਵਾਲੀ ਹੈ, ਤੇ ਵਿਸ਼ਵਾਸ ਰੱਖਿਆ ਸੀ ਨਾ। ਤੇ ਜੋ ਕਹਾਣੀ ਹੋਈ ਹੈ ਤੁਹਾਡੇ ਸਾਹਮਣੇ ਹੈ, ਕਿੱਦਾਂ ਉਸ ਪਿੰਗਲੇ ਦਾ ਸਰੀਰ ਠੀਕ ਹੋਇਆ, ਗੁਰੂ ਰਾਮਦਾਸ ਪਾਤਸ਼ਾਹ ਜੀ ਮਹਾਰਾਜ ਨਾਲ ਮਿਲਾਪ ਹੋਇਆ, ਉਹ ਸਾਰਿਆਂ ਨੂੰ ਇਤਿਹਾਸ ਆਪਾਂ ਨੂੰ ਪਤਾ ਹੈ, ਬਾਹਰ ਵਟਣ ਦੀ ਲੋੜ ਨਹੀਂ ਹੁੰਦੀ।
ਕਿ ਉਸ ਬੀਬੀ ਰਜਨੀ ਨੂੰ ਜਿਹਨੇ ਰੱਬ ਤੇ ਵਿਸ਼ਵਾਸ ਕੀਤਾ ਸੀ, ਜਿਹਦਾ ਰੱਬ ਤੇ ਭਰੋਸਾ ਸੀ, ਜਿਹੜੀ ਵਾਰ-ਵਾਰ ਇਹੀ ਕਹਿੰਦੀ ਸੀ ਕਿ ਪਿਤਾ ਜੀ ਸਭ ਦਾ ਦਾਤਾ ਉਹ ਪਰਮਾਤਮਾ ਹੈ, ਸਭ ਨੂੰ ਦੇਣ ਵਾਲਾ ਉਹ ਵਾਹਿਗੁਰੂ ਨਿਰੰਕਾਰ ਹੈ। ਅੱਜ ਉਹਦਾ ਸਿੱਖ ਜਗਤ ਵਿੱਚ ਨਾਮ ਹੈ, ਉਹਦਾ ਨਾਮ ਅੱਜ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਉਹਦਾ ਨਾਮ ਸੁਸ਼ੋਭਿਤ ਹੈ ਕਿ ਇਹ ਮਾਤਾ, ਇਹ ਭੈਣ, ਇਹ ਬੀਬੀ ਜੁੜੀ ਸੀ ਰੱਬ ਤੇ ਵਿਸ਼ਵਾਸ, ਰੱਬ ਤੇ ਭਰੋਸਾ ਕਰਨ ਵਾਲੀ। ਕਿਹਨੂੰ ਇਤਿਹਾਸ ਨਹੀਂ ਪਤਾ ਬੀਬੀ ਰਜਨੀ ਦਾ? ਸਭ ਨੂੰ ਪਤਾ ਬਈ ਕਿੰਨਾ ਨਾਮ ਹੈ, ਕਿੰਨਾ ਰੁਤਬਾ। ਸਿੱਖ ਜਾਂਦਾ ਇਸ਼ਨਾਨ ਜ਼ਰੂਰ ਕਰਦਾ। ਇੱਕ ਪਤੀ ਵਰਤਾ ਇਸਤਰੀ ਦੀ ਗੱਲ ਹੈ ਕਿ ਬੀਬੀ ਰਜਨੀ ਜੀ, ਉਹਨੇ ਆਪਣੇ ਪਤੀ ਦਾ ਕਦੇ ਸਾਥ ਨਹੀਂ ਛੱਡਿਆ ਸੀ। ਤੇ ਮਾਣ ਦੇਖੋ, ਦੁਨੀਆ 'ਚ ਤਾਂ ਜਿਹੜਾ ਮਾਣ ਹੈ, ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਮਾਣ ਦਿੱਤਾ। ਜਿਹਨੂੰ ਗੁਰੂ ਰਾਮਦਾਸ ਪਾਤਸ਼ਾਹ ਜੀ ਮਹਾਰਾਜ ਨੇ ਮਾਣ ਅਦਬ ਸਤਿਕਾਰ ਦੇ ਦਿੱਤਾ, ਤੇ ਸਮਝ ਲਓ ਭਾਈ ਉਹਨੂੰ ਪ੍ਰਮਾਤਮਾ ਨੇ ਮਾਣ ਤਾਣ ਦਿੱਤਾ। ਤੇ ਕਿੱਡੀ ਪਦਵੀ ਹੈ ਨਾ ਕਿ ਆਪਣੇ ਪਤੀ ਦਾ ਹੋ ਕੇ ਰਹਿਣਾ। ਪਤਨੀਆਂ ਵਾਸਤੇ ਗਿਆਨ ਹੈ, ਇਹ ਥੋੜੀ ਹੈ ਦੁੱਖ ਤਕਲੀਫ ਹੈ ਛੱਡ ਕੇ ਤੁਰ ਗਏ। ਦੂਜੇ ਦਿਨ ਦੇਖੋ ਹਰੇਕ ਘਰਾਂ ਦੇ ਵਿੱਚ ਬੋਰੀ ਬਿਸਤਰਾ ਗੋਲੀ ਰਹਿੰਦਾ ਵਾ, ਲੜਾਈਆਂ ਝਗੜੇ। ਜੇ ਕਦੇ ਪਤੀ ਨੂੰ ਰੱਬ ਸਮਝ ਕੇ ਪੂਜੋ ਨਾ, ਕਿ ਖਿਆਲ ਰੱਖੋ, ਜਿੰਨੀਆਂ ਮਰਜ਼ੀ ਤਕਲੀਫਾਂ ਆਈ ਜਾਣ। ਐਸੇ ਬਹੁਤ ਇਤਿਹਾਸ ਆ ਕਿ ਐਸੇ ਬਹੁਤ ਇਤਿਹਾਸ ਨੇ, ਜੇ ਸੁਣਾਉਂਦੇ ਰਹੀਏ ਤੇ ਸਮੇਂ ਦੀ ਬਹੁਤ ਲੋੜ ਹੈ। ਜੇ ਸਮਝਣਾ ਤਾਂ ਭਾਈ ਟੁੱਕ ਮਾਤਰ ਇਤਿਹਾਸ ਤੋਂ ਹੀ ਸਮਝ ਲੈਂਦਾ ਕਿ ਭਾਈ ਵੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਗਿਆਨ ਸੋਚ ਸਮਝ ਦੇ ਮੁਤਾਬਕ ਤਾਂ ਵੀ ਆਹ ਕੰਮ ਕੀਤਿਆਂ ਹੀ ਮਾਣ ਸਤਿਕਾਰ ਮਿਲਦਾ। ਇਹ ਤਾਂ ਕਹਾਣੀ ਸੀ ਸੰਸਾਰਕ ਪਤਨੀ ਦੀ। ਹੁਣ ਸੰਸਾਰ ਦੇ ਵਿੱਚ ਜੋ ਵੀ ਆਤਮਾ, ਸਾਰੀਆਂ ਆਤਮਾ ਹੀ ਆ, ਠਾਕਰ ਏਕ ਸਵਾਈ ਨਾਰ। ਜਿੰਨੀਆਂ ਆਤਮਾ ਸਾਰੀਆਂ ਉਸ ਪ੍ਰਮਾਤਮਾ ਦੀਆਂ ਇਸਤਰੀਆਂ ਨੇ। ਤੇ ਜਿੱਦਾਂ ਇੱਥੇ ਪਤਨੀ ਆਪਣੇ ਪਤੀ ਦਾ ਆਦਰ ਸਤਿਕਾਰ ਮਾਣ ਤਾਣ ਕਰਕੇ ਇੱਜ਼ਤ ਪਾਉਂਦੀ ਹੈ ਨਾ, ਉਸੇ ਤਰ੍ਹਾਂ ਹੀ ਇਸ ਆਤਮਿਕ ਰੂਪੀ ਇਸਤਰੀ ਇਹਨੇ ਵੀ ਪ੍ਰਮਾਤਮਾ ਦੇ ਘਰ ਮਾਣ ਤਦ ਪਾਉਣਾ ਜੇ ਉਹਦੀ ਹੋ ਕੇ ਰਹੇਗੀ।
ਜੇ ਉਹਦੀ ਹੋ ਕੇ ਰਹੂਗੀ ਤਦੀ ਮਾਣ ਸਤਿਕਾਰ ਮਿਲਣਾ, ਨਹੀਂ ਤਾਂ ਸਤਿਗੁਰੂ ਪਾਤਸ਼ਾਹ ਨੇ ਕਹਿ ਦਿੱਤਾ, ਖਸਮ ਵਿਸਾਰੇ ਤੇ ਕਮਜਾਤ, ਨਾਨਕ ਨਾਵੇ ਬਾਝ ਸਨਾਤ। ਆਹ ਹਾਲਤ ਹੋਣੀ ਹੈ ਕਿ ਜੇ ਪ੍ਰਮਾਤਮਾ ਦੇ ਘਰ ਵਿੱਚ ਜੇ ਵਾਪਸ ਨਹੀਂ ਜੋ ਆਤਮਾ ਜਾਂਦੀ ਨਾ, ਦੁੱਖ ਤਕਲੀਫਾਂ ਤਾਂ ਚੱਲੀ ਜਾਣੀ ਹੈ, ਆਤਮਾ ਨੇ ਨਹੀਂ ਮਰਨਾ ਹੁੰਦਾ, ਬਸ ਇਹਦੇ ਦੁੱਖ ਤਕਲੀਫਾਂ ਨਹੀਂ ਖਤਮ ਹੁੰਦੀਆਂ। ਇਹਨੂੰ ਜਿੱਦਣ ਵਿਛੋੜੇ ਦੀ ਤਾਂ ਲੱਗੀ ਨਾ ਕਿ ਮੈਂ ਪ੍ਰਮਾਤਮਾ ਨੂੰ ਵਿਛੜੀ ਹੋਈ ਹਾਂ, ਮਨੁੱਖ ਆ ਨਾ, ਇਹ ਸਰੀਰ ਲਈ ਫੈਡੀ ਜਿਹੜੀ ਆਤਮਾ ਅੱਜ ਜੇ ਇਹਨੂੰ ਇਸ ਗੱਲ ਦਾ ਵਿਛੋੜਾ ਲੱਗ ਜੇ ਨਾ, ਵਿਛੋੜਾ ਸੁਣੇ ਦੁੱਖ ਬਿਨ ਡਿਠੇ ਵੀ ਰੋਧ, ਬਾਝ ਪਿਆਰੇ ਆਪਣੇ ਵਿਰਹੀ ਨਾ ਤੇ ਰੋਧ। ਕਹਿੰਦੇ ਜੇ ਨਾ ਦੇਖਾਂ ਤਾਂ ਮਰਦੀ ਆਂ, ਵਿਛੋੜਾ ਸੁਣੇ ਦੁੱਖ ਬਿਨ ਡਿਠੇ ਮਰਿਓ, ਬਾਝ ਪਿਆਰੇ ਆਪਣੇ ਵਿਰਹੀ ਨਾ ਤੀ ਰੋਧ। ਕਿ ਜਿਹਨੂੰ ਨਸ਼ਾ ਲੱਗ ਗਿਆ ਨਾ ਕਿ ਮੈਂ ਤਾਂ ਭਾਈ ਆਪਣੇ ਪਤੀ ਪ੍ਰਮਾਤਮਾ ਤੋਂ ਵਿਛੜੀ ਹੋਈ ਆਤਮਾ ਵਾਂ, ਮੇਰਾ ਤਾਂ ਸਭ ਕੁਝ ਉਹਦੇ ਘਰ ਹੀ ਮਾਣ ਸਤਿਕਾਰ ਹੈ, ਨਹੀਂ ਮੈਨੂੰ ਕਿਸੇ ਨੇ ਪੁੱਛਣਾ ਨਹੀਂ ਹੈ, ਕਿਤੇ ਨਾਮ ਨਹੀਂ ਹੋਣਾ, ਮੈਂ ਤਾਂ ਉਹਦੇ ਘਰ ਹੀ ਜਾਣਾ ਬਸ। ਬਸ ਆਹ ਦੁਨੀਆ ਵਾਲੀ ਖੇਡ ਦੇ ਵਿੱਚੋਂ ਜੋ ਸਮਾਂ ਮਿਲਿਆ ਇਹਨੂੰ ਪੂਰਾ ਕਰੀਏ, ਪਰ ਇਸ ਸਮੇਂ ਨੂੰ ਕਦੇ ਵੀ ਅਜਾਈ ਨਾ ਗਵਾਓ, ਵਿਅਰਥਾ ਨਾ ਜਾਣ ਦਿਓ। ਇਹ ਸੰਸਾਰ ਜਿਸ ਤਰ੍ਹਾਂ ਚੱਲਦਾ ਆ ਰਿਹਾ ਨਾ, ਇਹ ਉਦੋਂ ਵੀ ਚੱਲਦਾ ਸੀ ਜਦੋਂ ਤੂੰ ਨਹੀਂ ਸੀ, ਹੁਣ ਵੀ ਚੱਲਦਾ ਜੇ ਤੂੰ ਹੈਗਾ ਵਾ। ਤੂੰ ਨਹੀਂ ਹੋਵੇਗਾ ਅਗਾਂਹ ਨੂੰ ਤਦ ਵੀ ਇਹਨੇ ਇੱਦਾਂ ਹੀ ਚੱਲੀ ਜਾਣਾ। ਇਹ ਤਾਂ ਵਹਿਣ ਵਹਿ ਰਿਹਾ ਜੂਨੀਆਂ ਦਾ, ਇਹ ਨਿਰੰਤਰ ਭਾਈ ਜਦੋਂ ਜਿਹਦੀ ਵਾਰੀ ਆਂਦੀ ਅੱਗੇ ਆ ਜਾਂਦਾ ਵਾ। ਆ ਸਾਡੀ ਵਾਰੀ ਹੈ, ਅਸੀਂ ਇੱਥੇ ਆ ਬੈਠੇ ਹਾਂ। ਜਿਸ ਆਸਣ ਹਮ ਬੈਠੇ ਕੇਤੇ ਬੈਸ ਗਏ, ਕਿ ਜਿੱਥੇ ਆਪਾਂ ਬੈਠੇ ਹਾਂ ਇੱਥੇ ਪਤਾ ਨਹੀਂ ਕਿੰਨੀਆਂ ਦੁਨੀਆ ਆਈ, ਕਿੰਨਿਆਂ ਨੇ ਆ ਕੇ ਬਹਿ ਜਾਣਾ, ਪਰ ਇਸ ਸਥਾਨ ਤੋਂ ਉੱਤੋਂ ਇਸ ਮਨੁੱਖਾ ਦੇਹ ਵਿੱਚ ਆ ਕੇ ਕਿ ਆਪਣੇ ਘਰ ਨੂੰ ਲੱਭ ਲੈਣਾ, ਆਪਣੇ ਘਰ ਨੂੰ ਖੋਜ ਲੈਣਾ ਔਰ ਆਪਣੇ ਘਰ ਵਿੱਚ ਜਾ ਵੜਨਾ ਵਾਪਸ, ਇਹ ਕੇਵਲ ਤੋਂ ਕੇਵਲ ਵਿਰਲੀਆਂ ਰੂਹਾਂ ਦੇ ਭਾਗਾਂ ਵਿੱਚ ਆਉਂਦਾ। ਕਿਉਂ? ਆ ਕੇ ਮਾਇਆ 'ਚ ਲਿਪਟ ਜਾਂਦੇ ਹਨ, ਸੰਸਾਰ ਦੀ ਮਾਇਆ, ਮੋਹ ਮਮਤਾ, ਇਹ ਸਾਰੇ 'ਚ ਲਿਪਟਿਆ ਬੈਠਾ ਮਨੁੱਖ ਹੈ। ਆਪਣੀ ਆਤਮਾ ਦੀ ਦੁਰਗਤੀ ਖੁਦ ਹੀ ਕਰ ਰਹੇ ਹੈ।
ਪਰ ਜਿੰਨਾ ਚਿਰ ਇਹ ਸਤਿਗੁਰ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਜਾ ਕੇ ਬਹਿੰਦਾ ਨਹੀਂ ਆ, ਇਹਨੂੰ ਕੋਈ ਮਾਣ ਨਹੀਂ, ਕੋਈ ਅਦਬ ਨਹੀਂ, ਕੋਈ ਸਤਿਕਾਰ ਨਹੀਂ ਹੈ। ਜਾਣ ਦਾ ਤਰੀਕਾ, ਮੈਥਡ ਮੇਰੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਮਹਾਰਾਜ ਤੈਨੂੰ ਸਮਝਾ ਰਹੇ, ਸੋਝੀ ਦੇ ਰਹੇ, ਆ ਜਾ ਭਾਈ, ਜੋ ਸ਼ਰਨ ਆਵੇ ਤਿਸ ਕੰਠ ਲਾਵੇ। ਕਿ ਇਹਦੀ ਸ਼ਰਨੀ ਆ ਜਾ, ਇੱਥੇ ਆਇਆ ਹੀ ਮਾਣ ਮਿਲਣਾ, ਨਹੀਂ ਤਾਂ ਭਾਈ ਇਹ ਨਹੀਂ ਹੈ ਕਿ ਭਾਈ ਤੂੰ ਇੱਥੇ ਬੈਠਾ ਕਿ ਦੁਨੀਆ ਤੈਨੂੰ ਸਲਾਮਾਂ ਕਰਦੀ ਹੈ, ਚਾਰ ਬੰਦੇ ਆ ਕੇ ਤੇਰਾ ਹਾਲ ਚਾਲ ਪੁੱਛਦੇ ਆ। ਗੱਲ ਤਾਂ ਇਹ ਹੈ, ਇੱਥੋਂ ਜਦੋਂ ਤੁਰ ਗਿਆ ਨਾ ਸੰਸਾਰ ਨੂੰ ਛੱਡ ਕੇ, ਉਦੋਂ ਤੇਰਾ ਅਦਬ ਸਤਿਕਾਰ ਕਿਹਨੇ ਕਰਨਾ? ਜੇ ਮਾਤ ਪਿਤਾ ਸੁਤ ਮੀਤ ਨਾ।